ਲੋਕ ਇਨਸਾਫ਼ ਮੰਚ ਤਹਿਸੀਲ ਫਿਲੌਰ ਜਨਤਕ ਜਥੇਬੰਦੀਆਂ ਵੱਲੋਂ ਤਹਿਸੀਲਦਾਰ ਦੀ ਅਰਥੀ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਅੱਜ ਫਿਲੌਰ ਲੋਕ ਇਨਸਾਫ਼ ਮੰਚ ਅਤੇ ਜਨਤਕ ਜਥੇਬੰਦੀਆਂ ਵੱਲੋਂ ਤਹਿਸੀਲ ਫਿਲੌਰ ਵਿਖੇ ਤਹਿਸੀਲਦਾਰ ਤੇ ਅਧਿਕਾਰੀਆਂ ਦੇ ਵਿਰੁੱਧ ਧਰਨਾ ਪ੍ਰਦਰਸ਼ਨ ਤੇ ਰੋਸ ਮਾਰਚ ਕੀਤਾ ਗਿਆ, ਜਿਸ ਦੀ ਅਗਵਾਈ ਜਰਨੈਲ ਫਿਲੌਰ ਐਡਵੋਕੇਟ ਸੰਜੀਵ ਭੋਰਾ, ਗੁਰਨਾਮ ਸਿੰਘ ਤੱਗੜ, ਪੁਰਸ਼ੋਤਮ ਫਿਲੌਰ ਆਦਿ ਆਗੂਆਂ ਨੇ ਕੀਤੀ। ਇਸ ਮੌਕੇ ਆਗੂਆਂ ਨੇ ਕਿਹਾ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਭ੍ਰਿਸ਼ਟਾਚਾਰ ਇੱਕ ਬ੍ਰਾਂਡ ਬਣ ਕੇ ਰਹਿ ਗਿਆ ਹੈ ਤੇ ਰਿਸ਼ਵਤ ਵਿਰੁੱਧ ਆਵਾਜ਼ ਉਠਾਉਣ ਵਾਲਿਆਂ ਤੇ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਹਨ। ਆਗੂਆਂ ਨੇ ਮੰਗ ਕੀਤੀ ਹੈ ਕਿ ਝੂਠੇ ਪਰਚੇ ਤੁਰੰਤ ਰੱਦ ਕੀਤੇ ਜਾਣ ਅਤੇ ਇਨਸਾਫ ਦਿੱਤਾ ਜਾਵੇ। ਤਹਿਸੀਲਦਾਰ ਫਿਲੌਰ ਨੂੰ ਇੱਥੋਂ ਚੱਲਦਾ ਕੀਤਾ ਜਾਵੇ। ਆਗੂਆਂ ਨੇ ਕਿਹਾ ਕਿ ਉਹ ਜਲਦ ਹੀ ਭ੍ਰਿਸ਼ਟਾਚਾਰ ਆਗੂਆਂ ਨੇ ਕਿਹਾ ਕਿ ਉਹ ਜਲਦ ਹੀ ਤਹਿਸੀਲਦਾਰ ਤੇ ਹੋਰ ਅਧਿਕਾਰੀਆਂ ਨੂੰ ਸਬੂਤਾਂ ਸਹਿਤ ਜਨਤਕ ਕਰਨਗੇ। ਇਸ ਮੌਕੇ ਆਗੂਆਂ ਨੇ ਕਿਹਾ ਕਿ ਜਨਤਕ ਜਥੇਬੰਦੀਆਂ ਵੱਲੋਂ ਸੰਘਰਸ਼ ਦੇ ਅਗਲੇ ਪੜਾਅ ਵਿੱਚ ਲੋਕਾਂ ਨੂੰ ਲਾਮਬੰਦ ਕਰਨ ਲਈ ਪਿੰਡ ਵਿੱਚ ਜਨਤਕ ਮੁਹਿੰਮ ਚਲਾਈ ਜਾਵੇਗੀ ਅਤੇ ਮਾਰਚ ਦੇ ਚੌਥੇ ਹਫ਼ਤੇ ਵਿੱਚ ਵਿਰੋਧੀ ਤਹਿਸੀਲ ਪੱਧਰੀ ਰੈਲੀਆਂ ਕੀਤੀਆਂ ਜਾਵੇਗੀਆਂ। ਇਸ ਵਿੱਚ ਜਨਤਕ ਜਥੇਬੰਦੀਆਂ ਵਿੱਚ ਕਿਸਾਨ, ਮਜ਼ਦੂਰ, ਨੌਜਵਾਨ ਸਭਾਵਾਂ, ਅੰਬੇਦਕਰੀ ਸਭਾਵਾਂ ਤੇ ਇਲਾਕੇ ਦੀਆਂ ਪੰਚਾਇਤਾਂ ਦੇ ਨੁਮਾਇੰਦੇ ਸ਼ਾਮਲ ਸਨ ਤੇ ਉਹਨਾਂ ਵੱਲੋਂ ਤਹਿਸੀਲ ਫਿਲੌਰ ਵਿੱਚ ਤਹਿਸੀਲਦਾਰ ਦਾ ਪੁਤਲਾ ਫੂਕ ਕੇ ਰੋਸ ਜ਼ਾਹਰ ਕੀਤਾ ਗਿਆ।
ਹਾਂਜੀ ਕਾਮਰੇਡ ਸਾਹਿਬ, ਅੱਜ ਤੁਸੀਂ ਇੱਕ ਰੋਸ ਮੁਜ਼ਾਹਰਾ ਕੀਤਾ, ਉਸ ਤੋਂ ਬਾਅਦ ਤਹਿਸੀਲ ਦੇ ਵਿੱਚ ਪਹੁੰਚੇ ਆ, ਕੀ ਸਾਰਾ ਮਾਮਲਾ?
ਅੱਜ ਲੋਕ ਇਨਸਾਫ਼ ਮੰਚ ਵੱਲੋਂ ਤੇ ਵੱਖ-ਵੱਖ ਜਿਹੜੀਆਂ ਸਾਡੀਆਂ ਭਰਾਤਰੀ ਜਥੇਬੰਦੀਆਂ ਆ, ਅੰਬੇਦਕਰ ਸਭਾਵਾਂ ਆ, ਉਹਨਾਂ ਨੇ ਇਕੱਠੇ ਹੋ ਕੇ ਅੰਬੇਦਕਰ ਚੌਂਕ ਦੇ ਵਿੱਚ ਇਕੱਠੇ ਹੋ ਕੇ ਉਹਨੇ ਰੋਸ ਮਾਰਚ ਕੀਤਾ ਸ਼ਹਿਰ ਦੇ ਵਿੱਚ ਵੀ ਜਿਹੜਾ ਇੱਥੇ ਦਾ ਤਹਿਸੀਲਦਾਰ ਫਿਲੌਰ ਆ, ਭ੍ਰਿਸ਼ਟ ਭ੍ਰਿਸ਼ਟ ਆ, ਉਹ ਸਰੇਆਮ ਲੋਕਾਂ ਨੂੰ ਲੁੱਟ ਰਿਹਾ ਤੇ ਜਿਹੜਾ ਝੂਠੇ ਪਰਚੇ ਪਿਛਲੇ ਸਮੇਂ ਪਾਏ ਆ ਉਹਨਾਂ ਨੂੰ ਰੱਦ ਕਰਾਉਣ ਦੇ ਲਈ ਇਹ ਜਿਹੜਾ ਰੋਸ ਮਾਰਚ ਕੀਤਾ ਗਿਆ। ਉਸ ਤੋਂ ਬਾਅਦ ਤਹਿਸੀਲ ਦੇ ਵਿੱਚ ਆ ਕੇ ਬੁਲਾਰਿਆਂ ਨੇ ਆਪਣੀ ਗੱਲ ਕਰਕੇ ਜਿਹੜਾ ਅਗਲਾ ਪ੍ਰੋਗਰਾਮ ਦਾ ਵੀ ਐਲਾਨ ਆ ਉਹ ਵੀ ਮਾਰਚ ਦੇ ਵਿੱਚ ਕੀਤਾ ਜਾਊਗਾ, ਉਹਦਾ ਪੁਤਲਾ ਵੀ ਫੂਕਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਨੂੰ ਵੀ ਜਿਹੜਾ ਇੱਥੇ ਦਾ ਪ੍ਰਸ਼ਾਸਨ ਆ ਉਹਨੂੰ ਵੀ ਚੇਤਾਵਨੀ ਦਿੱਤੀ ਆ, ਜੇ ਮਾਰਚ ਤੱਕ, ਮਾਰਚ ਦੇ ਪਹਿਲੇ ਹਫ਼ਤੇ ਤੱਕ ਇਹ ਪਰਚੇ ਰੱਦ ਨਾ ਹੋਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਅਸੀਂ ਅੰਦੋਲਨ ਕਰਾਂਗੇ, ਜਿਹਦਾ ਖਮਿਆਜਾ ਇੱਥੇ ਦੇ ਤਹਿਸੀਲਦਾਰ ਨੂੰ, ਇੱਥੇ ਦੇ ਐਸਡੀਐਮ ਨੂੰ, ਇੱਥੇ ਦੇ ਪ੍ਰਸ਼ਾਸਨ ਨੂੰ ਭੁਗਤਣਾ ਪਊਗਾ। ਇਸ ਕਰਕੇ ਅੱਜ ਅਸੀਂ ਅੱਜ ਉਹਦਾ ਪੁਤਲਾ ਫੂਕ ਕੇ ਹਟੇ ਹਾਂ। ਜਿਹੜੀ ਉਹ ਆਡੀਓ ਆਈ ਆ, ਜਿਵੇਂ ਸਰਕਾਰ ਕਹਿ ਰਹੀ ਆ ਵੀ ਜਿਹੜੀ ਸਰਕਾਰ ਆ ਉਹ ਤੁਹਾਡੇ ਦੁਆਰ ਆ, ਵੀ ਜਿਹੜੇ ਤੁਹਾਡੇ ਅਫਸਰ ਆ ਉਹ ਤੁਹਾਡੇ ਘਰਾਂ 'ਚ ਆ ਕੇ ਤੁਹਾਡੇ ਕੰਮ ਕਰਨਗੇ, ਪਰ ਇੱਥੇ ਤਹਿਸੀਲੇ ਆਇਆਂ ਨੂੰ ਵੀ ਉਹ ਦਬਕੇ ਮਾਰੇ ਜਾ ਰਹੇ ਆ। ਉਹ ਜਿਹੜੀ ਆਡੀਓ ਆ, ਉਹ ਜਿਹੜਾ ਇੱਥੇ ਦਾ ਜਿੱਥੇ ਪਰਚਾ ਦਰਜ ਹੋਇਆ ਰਾਮ ਜੀ ਦਾਸ, ਉਹਦੀ ਆਡੀਓ, ਉਹਨੇ ਕਦੇ ਕੰਮ ਕਰਾਉਣ ਗਿਆ ਸੀਗਾ ਤੇ ਉਹਨੇ ਉੱਥੇ ਦਬਕੇ ਮਾਰੇ, ਉਹਨੂੰ ਕਿਹਾ ਤੇਰਾ ਭੂਤ ਬਣਾਉਂਗਾ। ਉਹ ਭੂਤ ਦਾ ਨਤੀਜਾ ਹੀ ਆ ਵੀ ਜਿਹੜਾ ਪਰਚਾ ਝੂਠਾ ਦਰਜ ਕੀਤਾ। ਇਸ ਕਰਕੇ ਜਿਹੜੀ ਆਡੀਓ ਪਹਿਲੀ ਕਿਸ਼ਤ ਅਸੀਂ ਜਾਰੀ ਕੀਤੀ ਆ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਸਾਡੇ ਕੋਲ ਵੀਡੀਓ ਵੀ ਪਈਆਂ ਆ, ਸਾਡੇ ਕੋਲ ਐਫੀਡੇਵਿਟ ਵੀ ਆਏ ਪਏ ਆ, ਆਉਣ ਵਾਲੇ ਸਮੇਂ 'ਚ ਇਹ ਵੀ ਜਾਰੀ ਕਰਾਂਗੇ।
ਕੀ ਸਾਰਾ ਮਾਮਲਾ ਹੈਗਾ, ਕਿਉਂ ਤੁਸੀਂ ਪੁਤਲਾ ਸਾੜਿਆ ਹੈਗਾ?
ਅੱਜ ਤਹਿਸੀਲ ਫਿਲੌਰ ਦੇ ਅੰਦਰ, ਉਹ ਚਾਹੇ ਫਿਲੌਰ ਦੀ ਤਹਿਸੀਲ ਹੋਵੇ ਚਾਹੇ ਗੁਰਾਇਆਂ ਦੀ ਤਹਿਸੀਲ ਹੋਵੇ, ਇੱਥੇ ਸ਼ਰੇਆਮ ਲੋਕਾਂ ਦੇ ਕੋਲੋਂ ਜਿਹੜੀ ਰਿਸ਼ਵਤ ਲਈ ਜਾਂਦੀ ਆ। ਜੇ ਤਾਂ ਤੁਸੀਂ ਪੈਸੇ ਦਿੰਦੇ ਹੋ ਤਾਂ ਤੁਹਾਡੇ ਕੋਲੋਂ ਕਿਸੇ ਐਨਓਸੀ ਦੀ ਮਦਦ ਨਹੀਂ ਮੰਗੀ ਜਾਂਦੀ, ਕੋਈ ਐਨਓਸੀ ਨਹੀਂ ਚਾਹੀਦੀ, ਪੈਸੇ ਦਿੰਦੇ ਹੋ ਤਾਂ ਤੁਹਾਡੀ ਰਜਿਸਟਰੀ ਹੋ ਜਾਂਦੀ ਆ। ਇਹ ਅਸੀਂ ਰਿਸ਼ਵਤਖੋਰੀ ਦੇ ਖਿਲਾਫ ਇੱਥੇ ਜੇ ਕਿਸੇ ਨੇ ਬੋਲਣ ਦੀ ਹਿੰਮਤ ਕੀਤੀ ਤਾਂ ਉਹਨਾਂ ਦੇ ਖਿਲਾਫ ਜਿਹੜੇ ਪਰਚੇ ਪਾ ਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਧੱਕ ਦਿੱਤਾ ਗਿਆ। ਇਸ ਕਰਕੇ ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਨੇ ਇਹ ਮਹਿਸੂਸ ਕੀਤਾ ਕਿ ਇਸ ਭ੍ਰਿਸ਼ਟਾਚਾਰੀ ਦੇ ਖਿਲਾਫ, ਇਸ ਰਿਸ਼ਵਤਖੋਰੀ ਦੇ ਖਿਲਾਫ ਇੱਕ ਵੱਡਾ ਜਿਹੜਾ ਅੰਦੋਲਨ ਅੱਜ ਲੜਨ ਦੀ ਲੋੜ ਆ, ਉਹਦੇ ਖਿਲਾਫ ਅੱਜ ਅਸੀਂ ਸੰਖੇਪ ਜਿਹਾ, ਬਹੁਤ ਛੋਟਾ ਜਿਹਾ ਰੋਸ ਮਾਰਚ ਹੈ ਜਿਹੜਾ ਉਹ ਜਥੇਬੰਦੀਆਂ ਨੇ ਸਾਂਝੇ ਤੌਰ ਤੇ ਕੀਤਾ ਆ। ਉਹਦੇ ਵਿੱਚ ਇਹ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੱਡਾ ਅਸੀਂ ਸੰਘਰਸ਼ ਉਲੀਕਾਂਗੇ। ਇੱਥੋਂ ਦਾ ਜਿਹੜਾ ਤਹਿਸੀਲਦਾਰ ਹੈ, ਜਿਹੜਾ ਰਿਸ਼ਵਤ ਸ਼ਰੇਆਮ ਲੈਂਦਾ ਆ, ਉਹਨੇ ਸ਼ਰੇਆਮ ਜਿਹੜੇ ਪਰਚੇ ਪਾਏ ਆ, ਉਹਦੇ ਖਿਲਾਫ ਜਿਹੜਾ ਅੱਜ ਅਸੀਂ ਰੋਸ ਮਾਰਚ ਕਰਕੇ ਫਿਰ ਉਹਦਾ ਜਿਹੜਾ ਪੁਤਲਾ ਆ ਇਹ ਫੂਕਿਆ ਆ।
ਫਿਲੌਰ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕੀ ਕਿਹਾ, ਆਓ ਸੁਣਾਉਂਦੇ ਹਾਂ।
ਤੁਹਾਡੇ ਦਫ਼ਤਰ ਦੇ ਬਾਹਰਲੇ ਪਾਸੇ ਜਨਤਕ ਜਥੇਬੰਦੀਆਂ ਨੇ ਅਹ, ਵਿਰੋਧ ਪ੍ਰਦਰਸ਼ਨ ਕੀਤਾ ਹੈਗਾ। ਉਹ ਤੁਹਾਡੇ ਖਿਲਾਫ ਨਾਅਰੇਬਾਜ਼ੀ ਕਰਦੇ ਸੀ ਤੇ ਤੁਹਾਡੇ ਵੀ ਕਾਫੀ ਗੰਭੀਰ ਇਲਜ਼ਾਮ ਵੀ ਲਾਏ ਹੈਗੇ ਉਹਨਾਂ ਨੇ। ਉਹ ਕੀ ਸੱਚਾਈ ਹੈਗੀ ਸਰ ਉਹਨਾਂ ਦੀ?
ਇਹ ਦਸ ਤਰੀਕ ਨੂੰ ਮੈਂ ਸਾਡੇ ਦਫ਼ਤਰ ਦੇ ਅੰਦਰ ਕੁਛ ਬੰਦੇ ਆ ਕੇ, ਭੀੜ ਕੁਛ ਆ ਕੇ ਮੇਰੇ ਨਾਇਬ ਤਹਿਸੀਲਦਾਰ ਮੈਡਮ ਨੇ, ਸੁਨੀਤਾ ਗਿੱਲਨ ਮੈਡਮ, ਇਹਨਾਂ ਤੋਂ ਜ਼ਬਰਦਸਤੀ ਕੁਛ ਵਸੀਕੇ ਰਜਿਸਟਰ ਕਰਵਾਏ ਸੀ, ਜਿਹਦੇ ਸੰਬੰਧ ਵਿੱਚ ਅਗਲੇ ਦਿਨ ਅਸੀਂ ਆ ਕੇ ਅਸੀਂ ਇਹਨਾਂ ਦੇ ਪਰਚੇ ਦਰਜ ਕਰਵਾਏ ਸੀ ਅਤੇ ਉਹਨਾਂ ਦੇ ਵਿੱਚੋਂ ਜਿਹੜਾ ਇੱਕ ਬੰਦਾ ਪੁਲਿਸ ਵੱਲੋਂ ਅਰੈਸਟ ਕਰ ਲਿੱਤਾ ਗਿਆ ਅਤੇ ਇੱਕ ਜਿਹੜਾ ਭਗੌੜਾ ਆ ਕੁਲਦੀਪ ਕੁਲਦੀਪ ਨੰਬਰਦਾਰ, ਠੀਕ ਹੈ ਜੀ, ਉਹਦੀ ਜਿਹੜੇ ਭਗੌੜੇ ਦੇ ਆਪਣਾ ਜਿਹੜਾ ਵਾਸਤੇ ਇੱਥੇ ਜਿਹੜਾ ਆ ਧਰਨਾ ਲਗਾਇਆ ਗਿਆ ਹੈ ਬੰਦਿਆਂ ਵੱਲੋਂ ਕਿ ਸਾਡੇ 'ਤੇ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਕਿ ਅਸੀਂ ਇਹ ਜਿਹੜਾ ਪਰਚਾ ਹੈ ਇਹਨੂੰ ਆਪਾਂ ਕੈਂਸਲ ਕਰਵਾ ਕਰਵਾ ਦਈਏ।
ਜੀ ਜੀ ਜੀ।
ਅਤੇ ਇਸ ਇਹ ਇਹ ਜਿਹੜਾ ਇਹਨਾਂ ਨੇ ਕੰਮ ਕੀਤਾ ਸੀ, ਇੱਥੇ ਸਾਡਾ ਦੇਖੋ ਸਟੈਂਡ ਬੜਾ ਕਲੀਅਰ ਹੈ, ਜੋ ਐਸ ਪਰ ਲਾਅ ਹੁਣ ਧਰਨਾ ਲਾਉਣਾ ਹਰ ਇੱਕ ਦਾ ਸੰਵਿਧਾਨਿਕ ਰਾਈਟ ਹੈ, ਅਸੀਂ ਕਿਸੇ ਨੂੰ ਰੋਕ ਨਹੀਂ ਸਕਦੇ, ਠੀਕ ਹੈ ਜੀ।
ਠੀਕ ਹੈ ਜੀ।
ਬਟ ਜੋ ਪ੍ਰੋਸੈਸ ਹੈ ਹੁਣ ਜੋ ਕਾਨੂੰਨ ਦਾ, the law will have to take its course. ਉਹ ਅਜੇ ਵੀ ਐਸ ਅੱਜ ਵੀ ਭਗੌੜਾ ਆ, ਉਹਨੂੰ ਕੱਲ੍ਹ ਨੂੰ ਕੋਰਟ ਕੋਰਟ ਦੇ ਥਰੂ ਹੀ ਹੋਏਗਾ, ਜੋ ਕੋਰਟ ਫੈਸਲਾ ਕਰੇਗੀ ਸਾਨੂੰ ਉਹ ਮਨਜ਼ੂਰ ਹੋਏਗਾ।
ਠੀਕ ਹੈ। ਠੀਕ ਹੈ ਸਰ, ਉਹ ਕਹਿੰਦੇ ਵੀ ਜਿਹੜਾ ਰਜਿਸਟਰੀ ਕਰਾਉਣ ਗਏ ਸੀ ਸਾਡੇ ਬੰਦੇ, ਉਹ ਲੀਗਲ ਰਜਿਸਟਰੀ ਸੀ, ਅਨਲੀਗਲ ਨਹੀਂ ਸੀ। ਤੇ ਉਹ ਜਿਹੜਾ ਪੈਨ ਕ੍ਰੀਏਟ ਕੀਤੀ ਗਈ ਆ, ਉਹ ਰਜਿਸਟਰੀ ਤੋਂ ਦੂਜੇ ਦਿਨ ਕੀਤੀ ਗਈ ਹੈ। ਸਰ, ਉਹ ਕੀ ਮਾਮਲਾ ਸੀ? ਕਹਿੰਦੇ ਜਿਹਨਾਂ ਕੋਈ ਪ੍ਰੋਬਲਮ ਸੀ ਤਾਂ ਉਸੇ ਦਿਨ ਹੀ ਅ, ਪੁਲਿਸ ਨੂੰ ਕਾਲ ਕਰਦੇ ਤਾਂ ਸਾਰਾ ਮਾਮਲਾ ਹੱਲ ਹੋ ਜਾਣਾ ਸੀ, ਲੇਕਿਨ ਦੂਸਰੇ ਦਿਨ ਹੀ ਕਿਉਂ ਕਾਲ ਕੀਤੀ ਗਈ?
ਦਸ ਤਰੀਕ ਨੂੰ ਮੈਂ ਅਤੇ ਮੇਰਾ ਸਟਾਫ ਜਿਹੜਾ ਮੇਲ ਸਟਾਫ ਸੀ ਅਤੇ ਕੁਛ ਆਫਿਸਰਸ ਹੋਰ ਜਲੰਧਰ ਦੇ, ਅਸੀਂ ਨਾ ਹਾਈ ਕੋਰਟ ਸੀ ਕਿਸੇ ਕੇਸ ਦੇ ਸੰਬੰਧ ਵਿੱਚ। ਸਾਡੇ ਮੈਡਮ ਨਾਇਬ ਤਹਿਸੀਲਦਾਰ ਸੁਨੀਤਾ ਕਿੱਲਣ ਮੈਡਮ ਇੱਥੇ ਇਕੱਲੇ ਸੀ ਅਤੇ ਮੇਰੇ ਜਿਹੜੇ ਇੱਥੇ ਸੇਵਾਦਾਰ ਨੇ ਉਹ ਵੀ ਲੇਡੀਜ਼ ਨੇ। ਉਹ ਲੇਡੀਜ਼ ਇਕੱਲੀਆਂ ਹੋਣ ਕਰਕੇ ਮਤਲਬ ਇੱਕ ਤਰ੍ਹਾਂ ਦਾ ਜਿਵੇਂ ਕਹਿ ਲਓ ਕਿ ਬੜਾ ਖੌਫ ਦਾ ਮਾਹੌਲ ਹੀ ਰਿਹਾ ਉਸ ਦਿਨ ਤਹਿਸੀਲ ਦੇ ਅੰਦਰ।
ਜੀ।
ਅਗਲੇ ਦਿਨ ਫਿਰ ਜਦੋਂ ਆਏ ਅਸੀਂ, ਇਹਨਾਂ ਨੇ ਮੇਰੇ ਨਾਲ ਮੇਰੀ ਇਹਨਾਂ ਨਾਲ ਉਸ ਦਿਨ ਮੈਂ ਕੋਰਟ ਤੋਂ ਤਕਰੀਬਨ ਛੇ ਛੇ ਕੁ ਵਜੇ ਫ੍ਰੀ ਹੋਇਆ ਸੀ। ਮੇਰੀ ਇਹਨਾਂ ਨਾਲ ਗੱਲ ਹੋਈ ਸੀ ਸ਼ਾਮ ਨੂੰ ਸੱਤ ਸਾਢੇ ਸੱਤ ਦੇ ਨੇੜੇ ਤੇੜੇ। ਉਸ ਤੋਂ ਬਾਅਦ ਜਦੋਂ ਇਹਨਾਂ ਨੇ ਮੇਰੇ ਨਾਲ ਧਿਆਨ 'ਚ ਲਿਆਂਦੀ ਸਾਰੀ ਗੱਲਬਾਤ, ਤੇ ਅਸੀਂ ਫਿਰ ਅਗਲੇ ਦਿਨ ਆ ਕੇ ਤੁਰੰਤ ਹੀ ਇਹਦੇ 'ਤੇ ਫਿਰ ਅਸੀਂ ਸਾਰਿਆਂ ਨੂੰ ਆਪਦੇ ਜਿਹੜੇ ਹੋਰ ਮੇਰੇ ਨਾਇਬ ਤਹਿਸੀਲਦਾਰ ਸੀ, ਨਾਇਬ ਤਹਿਸੀਲਦਾਰ ਗੁਰਾਇਆ, ਨਾਇਬ ਤਹਿਸੀਲਦਾਰ ਨੂਰਮਹਿਲ, ਅਸੀਂ ਸਾਰਿਆਂ ਨੇ ਆਪਸ 'ਚ ਮੀਟਿੰਗ ਕੀਤੀ, ਪਲੱਸ ਹੋਰ ਕਾਨੂੰਗੋ ਜਿਹੜੇ ਹੈਗੇ ਸੀ ਸਾਡੇ ਉਹਨਾਂ ਦੇ ਨਾਲ ਪਟਵਾਰੀ ਸਾਹਿਬਾਨ, ਸਾਰਿਆਂ ਨਾਲ ਅਸੀਂ ਮੀਟਿੰਗ ਕਰਕੇ ਤੇ ਫਿਰ ਅਸੀਂ ਡਿਸੀਜਨ ਲਿਆ ਸੀ ਕਿ ਨਹੀਂ, ਇਹ ਜਿਹੜੀ ਚੀਜ਼ ਹੈ ਅਸੀਂ ਟੋਲਰੇਟ ਨਹੀਂ ਕਰਾਂਗੇ। ਜਿਹੜੇ ਕਲਪਰੇਟਸ ਨੇ ਅਸੀਂ ਉਹਨਾਂ ਦੇ ਖਿਲਾਫ ਜੋ ਐਜ਼ ਪਰ ਲਾਅ ਜੋ ਐਕਸ਼ਨ ਬਣਦਾ ਅਸੀਂ ਉਹ ਜ਼ਰੂਰ ਲਵਾਂਗੇ।
ਤੇ ਇੱਕ ਸਰ ਉਹਨੇ ਹੋਰ ਵੀ ਬੜੇ ਗੰਭੀਰ ਦੋਸ਼ ਲਾਇਆ ਵੀ ਤਹਿਸੀਲ ਫਿਲੌਰ ਵਿੱਚ ਕਾਫੀ ਭ੍ਰਿਸ਼ਟਾਚਾਰ ਹੈਗਾ, ਉਹ ਵੀ ਕਹਿੰਦੇ ਵੀ ਸਾਡੇ ਕੋਲ ਵੀਡੀਓ ਵਗੈਰਾ ਹੈਗੀਆਂ ਇੱਦਾਂ ਦੀਆਂ, ਵੀ ਉਹ ਸਰ ਕੀ ਦਾ ਮਾਮਲਾ ਹੈਗਾ ਮੋਟਰਸਾਈਕਲ।
ਜੇ ਕੋਈ ਕਿਸੇ ਕੋਲ ਵੀਡੀਓ ਹੈਗੀ ਹੈ, ਜਨਤਕ ਕਰੇ, ਠੀਕ ਹੈ ਜੀ। ਬਾਕੀ ਹੁਣ ਮੈਂ ਤੁਹਾਡੇ ਚੈਨਲ ਰਾਹੀਂ ਇਹ ਮੈਂ ਬੜਾ ਸਪਸ਼ਟ ਦੱਸਣਾ ਚਾਹੁੰਦਾ ਹੁਣ ਕਿ ਜਿਹੜਾ ਭ੍ਰਿਸ਼ਟਾਚਾਰ ਨੂੰ ਲੈ ਕੇ ਹੈ, ਅਸੀਂ ਹੁਣ ਪਰਸਨਲੀ ਹਰ ਚੀਜ਼ ਮੋਨੀਟਰ ਕਰ ਰਹੇ ਹਾਂ। ਮੈਂ ਬਾਹਰ ਜਿੰਨੇ ਵੀ ਬਾਹਰ ਵਸੀਕਾ ਨਵੀਸ ਬੈਠੇ ਨੇ, ਜਿਹੜੇ ਆਪਣੇ ਹੋਰ ਟਾਈਪਿਸਟ ਬੈਠੇ ਨੇ, ਮੈਂ ਬਾਰ ਬਾਰ ਹਰ ਇੱਕ ਚੈਨਲ ਰਾਹੀਂ ਮੈਂ ਦੱਸ ਚੁੱਕਾ ਹਾਂ ਕਿ ਕੋਈ ਵੀ ਚੀਜ਼ ਇੱਥੇ ਬਿਨਾਂ ਰਸੀਦ ਤੋਂ ਨਹੀਂ ਹੋਏਗੀ। ਮੇਰੇ ਜਾਂ ਮੇਰੇ ਨਾਇਬ ਤਹਿਸੀਲਦਾਰ ਦੇ ਨਾਮ ਜਾਂ ਮੇਰੇ ਦਫ਼ਤਰ ਦੇ ਕਿਸੇ ਵੀ ਸਟਾਫ ਦੇ ਨਾਂ 'ਤੇ ਕੋਈ ਵੀ ਬੰਦਾ ਅਗਰ ਪੈਸੇ ਮੰਗਦਾ ਤਾਂ ਤੁਰੰਤ ਸਾਨੂੰ ਰਿਟਨ ਦੇ ਅੰਦਰ ਉਹਦੀ ਕੰਪਲੇਂਟ ਕੀਤੀ ਜਾਵੇ, ਅਸੀਂ ਤੁਰੰਤ ਉਹਨਾਂ ਦੇ ਖਿਲਾਫ ਐਕਸ਼ਨ ਲਵਾਂਗੇ।